ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ। ਇਸ ਵਕਤ ਪਟਿਆਲਾ ਦੇ ਨਾਭਾ ਰੋਡ ਸਥਿਤ ਭਾਖੜਾ ਨਹਿਰ ਦੇ ਉੱਪਰ ਮੌਜੂਦ ਆ, ਜਿੱਥੇ ਇੱਕ ਬਜ਼ੁਰਗ ਵਿਅਕਤੀ ਜਿਹੜਾ ਉਰੇ ਭਾਖੜਾ ਨਹਿਰ ਦੇ ਉੱਪਰ ਸਵੇਰ ਦਾ ਘੁੰਮ ਰਿਹਾ ਸੀ ਅਤੇ ਅਚਾਨਕ ਹੀ ਉਸਨੇ ਇਸ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਜਦੋਂ ਗੋਤਾਖੋਰਾਂ ਦੀ ਟੀਮਾਂ ਨੇ ਉਰੇ ਮੌਕੇ ਦੇ ਉੱਪਰ ਸਰਚ ਕਰਦੇ ਹੋਏ ਵੇਖਿਆ ਕਿ ਇਸ ਬਜ਼ੁਰਗ ਵਿਅਕਤੀ ਨੇ ਭਾਖੜਾ ਨਹਿਰ ਦੇ ਵਿੱਚ ਛਾਲ ਮਾਰੀ ਹੈ, ਤਾਂ ਉਹਨਾਂ ਨੇ ਤੁਰੰਤ ਹੀ ਭਾਖੜਾ ਨਹਿਰ ਦੇ ਵਿੱਚ ਜੰਪ ਕੀਤਾ ਅਤੇ ਇਸ ਬਜ਼ੁਰਗ ਵਿਅਕਤੀ ਨੂੰ ਜਦੋਂ ਬਾਹਰ ਕੱਢਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀਗੀ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਡੈੱਡ ਬੋਡੀ ਨੂੰ ਬਾਹਰ ਕੱਢ ਕੇ ਹੁਣ ਐਂਬੂਲੈਂਸ ਦੇ ਜ਼ਰੀਏ ਜਿਹੜਾ ਹਸਪਤਾਲ ਭੇਜਿਆ ਜਾ ਰਿਹਾ। ਤਾਂ ਇਹ ਤਸਵੀਰ ਹੈ, ਗੋਤਾਖੋਰਾਂ ਦੀ ਟੀਮ ਜਿਹੜੀ ਹੈ ਉਰੇ ਮੌਜੂਦ ਹੈ ਅਤੇ ਇਸ ਡੈੱਡ ਬੋਡੀ ਨੂੰ ਬਾਹਰ ਕੱਢਿਆ ਗਿਆ। ਜੇਬ ਦੇ ਵਿੱਚੋਂ ਆਹ ਸਮਾਨ ਮਿਲਿਆ, ਜੇਬ ਦੇ ਵਿੱਚੋਂ ਇਹ ਪੈਸੇ ਮਿਲੇ ਨੇ ਅਤੇ ਸ਼ਨਾਖਤ ਜਿਹੜੀ ਹਾਲੇ ਤੱਕ ਇਸ ਬਜ਼ੁਰਗ ਵਿਅਕਤੀ ਦੀ ਹੋ ਨਹੀਂ ਪਾਈ। ਲੇਕਿਨ ਗੋਤਾਖੋਰਾਂ ਨੇ ਜਿਸ ਤਰ੍ਹਾਂ ਦੱਸਿਆ ਹੈ ਕਿ ਸਵੇਰ ਤੋਂ ਹੀ ਇਹ ਬਜ਼ੁਰਗ ਵਿਅਕਤੀ ਉਰੇ ਭਾਖੜਾ ਨਹਿਰ ਦੇ ਕਿਨਾਰੇ ਦੇ ਉੱਪਰ ਘੁੰਮ ਰਿਹਾ ਸੀ ਅਤੇ ਇਸ ਨੂੰ ਕਈ ਵਾਰ ਇੱਥੋਂ ਦੀ ਵਾਪਸ ਭੇਜਿਆ ਗਿਆ ਸੀ, ਲੇਕਿਨ ਫਿਰ ਵੀ ਇਸਨੇ ਭਾਖੜਾ ਨਹਿਰ ਦੇ ਵਿੱਚ ਐਡਾ ਵੱਡਾ ਕਦਮ ਜਿਹੜਾ ਉਹ ਚੁੱਕਿਆ ਅਤੇ ਇੰਨਾ ਖੌਫਨਾਕ ਮੰਜ਼ਰ ਜਿਹੜਾ ਉਰੇ ਦੇਖਣ ਨੂੰ ਮਿਲਿਆ। ਇਸ ਵਕਤ ਸ਼ੰਕਰ ਭਾਰਦਵਾਜ ਸਾਡੇ ਨਾਲ ਮੌਜੂਦ ਨੇ, ਗੋਤਾਖੋਰ ਯੂਨੀਅਨ ਦੇ ਪ੍ਰਧਾਨ ਨੇ। ਜਾਣਦੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਸ਼ੰਕਰ ਜੀ, ਕੀ ਪੂਰਾ ਮਾਮਲਾ ਹੈ ਜਿਹੜਾ ਇਹ ਬਜ਼ੁਰਗ ਵਿਅਕਤੀ ਨੇ ਛਾਲ ਮਾਰੀ ਹੈ? ਸਵੇਰ ਤੋਂ ਕੀ ਕੁਝ ਚੱਲ ਰਿਹਾ ਸੀ ਭਾਖੜਾ ਤੇ?
ਇੱਥੇ ਅ, ਜਿਵੇਂ ਹੁਣੀ ਵਿਸਰਜਨ ਨਿਕਲ ਕੇ ਗਿਆ ਤਾਂ ਗੋਤਾਖੋਰ ਜਿਹੜੇ ਨੇ ਆਪਣਾ ਕੰਮ ਕਰਨ ਇੱਥੇ ਆਉਂਦੇ ਨੇ, ਤਾਂ ਅੱਜ ਗੋਤਾਖੋਰ ਟੀਮ ਇੱਥੇ ਆਪਣਾ ਕੰਮ ਵੀ ਕਰ ਰਹੀ ਸੀ ਤੇ ਮੁੰਡਿਆਂ ਨੂੰ ਟ੍ਰੇਨਿੰਗ ਵੀ ਦੇ ਰਹੀ ਸੀਗੀ। ਸੋ ਇੱਥੇ ਜਦੋਂ ਮੈਂ ਇਹ ਵਿਅਕਤੀ ਆਇਆ, ਇੱਥੇ ਬੈਠਾ ਸੀਗਾ ਕਈ ਵਾਰੀ ਪੌੜੀਆਂ ਤੇ, ਕਈ ਵਾਰੀ ਕਿੱਥੇ, ਤਾਂ ਅ, ਮਹਿਸੂਸ ਇਹ ਹੋ ਰਿਹਾ ਸੀ ਸ਼ਾਇਦ ਕੋਈ ਪੂਜਾ ਪਾਠ ਜਾਂ ਕਿਸ ਤਰ੍ਹਾਂ ਦਾ ਕੋਈ ਆਪਣਾ ਕੰਮ ਕਰਨ ਆਇਆ। ਪਰ ਇਹਨੂੰ ਜਦ ਕਾਫੀ ਦੇਰ ਹੋ ਗਈ, ਘੰਟੇ ਕਈ, ਤਾਂ ਇਹਨੂੰ ਇੱਥੋਂ ਭਜਾਇਆ ਗਿਆ ਵੀ ਇੱਥੋਂ ਜਾ, ਵੀ ਆਪਣੇ ਘਰੇ ਚਲੇ ਜਾ। ਫਿਰ ਜਦੋਂ ਗੋਤਾਖੋਰ ਟੀਮ ਕੁਝ ਬੰਦੇ ਇੱਥੋਂ ਚਲੇ ਗਏ ਤਾਂ ਦੋ ਤਿੰਨ ਬੰਦੇ ਜਿਹੜੇ ਰਹਿ ਗਏ, ਤਾਂ ਉੱਥੋਂ ਜਿੱਥੇ ਗੋਤਾਖੋਰ ਬੈਠਦੇ ਨੇ ਉੱਥੋਂ ਲਗਭਗ ਅੱਧਾ ਕਿਲੋਮੀਟਰ ਦੂਰ ਆ ਕੇ ਇਸ ਵਿਅਕਤੀ ਨੇ ਜੰਪ ਕਰਿਆ। ਪਰ ਜਦੋਂ ਜੰਪ ਕਰਿਆ ਤਾਂ ਪਤਾ ਲੱਗ ਗਿਆ, ਗੋਤਾ ਨਾਲ ਹੀ ਗੋਤਾਖੋਰਾਂ ਨੇ ਜੰਪ ਕਰਿਆ। ਪਰ ਇਸ ਵਿਅਕਤੀ ਨੇ ਉਮਰ ਜ਼ਿਆਦਾ ਹੋਣ ਕਾਰਨ ਪਾਣੀ ਜਿਹੜਾ ਰੱਜਵਾਂ ਪੀ ਲਿਆ ਸੀਗਾ, ਤਾਂ ਥੱਲੇ ਬੈਠਣ ਲੱਗਿਆ। ਪਰ ਗੋਤਾਖੋਰਾਂ ਦੀ ਹਿੰਮਤ ਹੈ ਵੀ ਜਿਹੜਾ ਬੰਦੇ ਨੂੰ ਪਾਣੀ ਤੇ ਥੱਲੇ ਤੋਂ ਉੱਪਰ ਚੱਕ ਲਿਆ ਔਰ ਚੱਕ ਕੇ ਜਦੋਂ ਇਹਨੂੰ ਬਾਹਰ ਕੱਢਿਆ ਤਾਂ ਤਕਰੀਬਨ ਪਾਣੀ ਦੇ ਵਿੱਚ ਇਹਦੀ ਡੈਥ ਹੋ ਚੁੱਕੀ ਸੀ, ਕਿਉਂਕਿ ਬਹਾਅ ਬਹੁਤ ਤੇਜ਼ ਹੈ ਔਰ ਉਮਰ ਦਾ ਜ਼ਿਆਦਾ ਉਮਰ ਹੋਣ ਕਾਰਨ ਇਸ ਕਰਕੇ ਇਸ ਬੰਦੇ ਦੀ ਡੈਥ ਹੋ ਗਈ ਹੈ। ਤੇ ਅਸੀਂ ਬ- ਬਹੁਤ ਕੋਸ਼ਿਸ਼ ਕਰੀ ਇਸ ਨੂੰ ਅ, ਆਪਣੇ ਆਪ ਜੋ ਸਾਨੂੰ ਮਾੜਾ ਮੋਟਾ ਟ੍ਰੇਨਿੰਗ ਹੈ ਸਿਖਾਇਆ ਗਿਆ, ਉਸ ਹਿਸਾਬ ਨਾਲ ਅਸੀਂ ਬੜਾ ਪ੍ਰੈਸ਼ਰ ਕਰਿਆ ਇਹਨੂੰ, ਪਰ ਇਹ ਬੰਦਾ ਮ- ਕ- ਨਹੀਂ ਉੱਠਿਆ ਔਰ ਇਸ ਦੀ ਡੈਥ ਹੋ ਚੁੱਕੀ ਹੈ। ਸੋ ਇੱਥੇ ਓਮ ਪ੍ਰਕਾਸ਼ ਤੇ ਨਹੀਮ ਖਾਨ ਤੇ ਹੋਰ ਕਈ ਗੋਤਾਖੋਰ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਬਾਹਰ ਕੱਢਿਆ।
ਸ਼ੰਕਰ ਜੀ, ਸਵੇਰ ਦਾ ਜਦੋਂ ਵਿਅਕਤੀ ਉਰੇ ਘੁੰਮ ਰਿਹਾ ਸੀਗਾ, ਤੁਸੀਂ ਪੁੱਛਿਆ ਨਹੀਂ ਹੈਗਾ ਕਿ ਭਾਈ ਕੀ ਕਰਨ ਆਇਆ ਤੂੰ ਉਰੇ, ਹਨਾ, ਕੀ ਤੇਰਾ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ, ਕੁਝ ਪੁੱਛਿਆ ਨਹੀਂ ਸੀਗਾ ਤੁਸੀਂ ਜਦੋਂ ਤੁਸੀਂ ਕਿਹਾ ਕਿ ਮੈਂ ਭਜਾਇਆ ਵੀ ਇਹਨੂੰ ਵੀ ਘਰੇ ਜਾ ਤੂੰ ਆਪਣੇ?
ਨਹੀਂ, ਇੱਥੇ ਮਤਲਬ ਇਹਨੂੰ ਜਦੋਂ ਭਜਾਇਆ ਜਾ ਰਿਹਾ ਸੀ ਇਹ ਕੁਝ ਨਹੀਂ ਦੱਸ ਰਿਹਾ ਸੀ, ਬੋਲ ਨਹੀਂ ਰਿਹਾ ਸੀ ਕੁਝ। ਬਾਕੀ ਮੋਤਾ ਮੌਕੇ ਤੇ ਆ ਗੋਤਾਖੋਰ ਸੀਗਾ ਜਿਹਦੇ ਨਾਲ ਕੁਝ ਗੱਲਬਾਤ ਕੀਤੀ ਇਸ ਨੇ, ਤਾਂ ਇਹ ਤੁਹਾਨੂੰ ਬਿਹਤਰ ਦੱਸ ਸਕਦਾ।
ਕੀ ਕੀ ਗੱਲ ਹੋਈ ਸੀਗੀ? ਤੁਸੀਂ ਬਾਹਰ ਕੱਢਿਆ ਹੈ ਨਾ, ਤੁਹਾਡੀ ਪੂਰੀ ਟੀਮ ਸੀਗੀ ਉਰੇ, ਤੁਸੀਂ ਬਾਹਰ ਕੱਢਿਆ ਇਸ ਡੈੱਡ ਬੋਡੀ ਨੂੰ, ਹਨਾ, ਬਜ਼ੁਰਗ ਵਿਅਕਤੀ ਨੂੰ ਜਿਹਨੇ ਛਾਲ ਮਾਰੀ।
ਕੀ ਪੂਰੀ ਗੱਲਬਾਤ ਹੋ ਰਹੀ ਸੀ ਸਵੇਰ ਤੋਂ?
ਗੱਲਬਾਤ ਸਾਰੇ ਕੰਮ ਕਰ ਰਹੇ ਤੇ ਅੰਦਰ ਸਿਲੰਡਰ ਲਾ ਕੇ ਇਹ ਨੀਚੇ ਉਤਰ ਕੇ ਬੈਠਿਆ ਤੇ ਇਹਨੂੰ ਮੈਂ ਕਿਹਾ ਬਾਬੇ ਦੱਸਦੇ ਕਹੀਂ, ਇਹ ਬੋਲ ਹੀ ਨਹੀਂ ਰਿਹਾ ਤੀ। ਬੋਲ ਤੋਂ ਬਾਅਦ ਅਸੀਂ ਮੈਂ ਕਿਹਾ ਘਰ ਛੱਡਿਆ ਉਹਨੂੰ, ਟੈਂਪੂ ਟੁੰਪੂ ਬਿਠਾਇਆ, ਉਹ ਉੱਧਰ ਜ ਗਿਆ। ਉੱਧਰੋਂ ਜਾਣ ਤੋਂ ਬਾਅਦ ਦੋ ਤਿੰਨ ਘੰਟੇ ਬਾਅਦ ਫੇਰ ਆ ਇੱਧਰੋਂ ਆ ਕੇ ਇਹਨੇ ਜੰਪ ਕਰ ਦਿਆ। ਮੈਂ ਵੀ ਜਾਣ ਲੱਗਿਆ ਦੀ ਗੱਡੀ ਘੁਮਾਇਆ, ਗੱਡੀ ਘੁਮਾਉਣ ਤੋਂ ਬਾਅਦ ਦੇਖਿਆ ਉਹ ਕਹਿੰਦੇ ਬੰਦਾ ਕੁੱਦ ਗਿਆ, ਬੰਦਾ ਕੁੱਦ ਗਿਆ, ਬੰਦੇ ਦੱਸਣ ਲੱਗੇ। ਮੈਂ ਆ ਕੇ ਫਟਾਫਟ ਕੱਢਿਆ, ਕੱਢਿਆ ਤਾਂ ਇਹ ਡੈੱਥ ਹੋ ਖਤਮ ਹੋ ਗਿਆ।
ਮਤਲਬ ਉਦੋਂ ਤੱਕ ਤਾਂ ਡੈੱਡ ਹੋ ਗਿਆ ਸੀਗਾ।
ਹਾਂ, ਡੈਡ ਹੋ ਗਿਆ ਸੀ, ਪਾਣੀ ਦੇ ਥੱਲੇ ਬੈਠਣ ਲੱਗਿਆ ਸੀ ਬਸ।
ਤੁਸੀਂ ਪੁੱਛਿਆ ਸੀ ਸਵੇਰੇ, ਭਈ ਤੂੰ ਕੀ ਕਰ ਰਿਹਾ ਉਰੇ, ਹਨਾ, ਵੀ ਕੀ ਕਰਦਾ ਪਿਆ ਤੂੰ?
ਸਾਰੇ ਪੁੱਛੇ ਤੇ ਸਾਰੇ ਜਣੇ ਭਜਾਇਆ ਉਹਨੂੰ, ਥੱਲੇ ਬੈਠਿਆ ਤੇ ਉੱਤਰ ਕੇ ਇਹਨੂੰ ਭਜਾਇਆ ਨਹੀਂ ਜਾ ਗਿਆ। ਫਿਰ ਫਟ ਫੜ ਕੇ ਹੱਥ ਚਾਰ ਪੰਜ ਜਣੇ ਨੂੰ ਤੋੜ ਦਿੱਤੇ ਸੀ।
ਪੌੜੀਆਂ ਤੇ ਬੈਠਾ ਸੀ ਨੀਚੇ?
ਪੌੜੀਆਂ ਨਹੀਂ, ਕੱਟੇ ਬੋਰੀਆਂ ਤੇ। ਹਾਂ, ਥੱਲੇ ਕੱਟੇ, ਹਾਂ, ਕੱਟੇ ਬੋਰੀ ਤੇ ਬੈਠਾ ਸੀ ਕਾਫੀ ਦੇਰ।
ਅੱਛਾ, ਜਿਹੜਾ ਬਾਨੇ ਜਿਹੇ ਬਣਾਏ ਪਏ ਨੇ ਹੈਂ। ਮਤਲਬ ਸਵੇਰ ਤੋਂ ਹੀ ਤਾਕ 'ਚ ਸੀਗਾ ਵੀ ਕੋਈ ਇੱਥੋਂ ਦੀ ਨਿਕਲੇ ਤਾਂ ਮੈਂ ਛਾਲ ਮਾਰ ਦੇਵਾਂ, ਹਨਾ।
ਸਭ।
ਪਰ ਸਮਝਾਉਣਾ ਦੇਖੋ ਨਾ, ਅਸੀਂ ਮ- ਵਿਅਕਤੀਆਂ ਨੂੰ ਸਮਝਾਉਂਦੇ ਹਾਂ, ਇੰਨਾ ਮਤਲਬ ਲੋਕਾਂ ਨੂੰ ਸਮਝਾਉਂਦੇ ਹਾਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰੋ। ਬਜ਼ੁਰਗ ਜਿਹੜੇ ਹੁੰਦੇ ਨੇ ਉਹਨਾਂ ਨੂੰ ਮ- ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨਾਲ ਗੱਲਬਾਤ ਕਰਨ, ਆਪਣਾ ਜਿਹੜਾ ਕੋਈ ਮਸਲਾ ਹੈਗਾ ਉਹ ਪਰਿਵਾਰ ਦੇ ਵਿੱਚ ਸਾਂਝਾ ਕਰਨ। ਤਾਂ ਕਿਤੇ ਨਾ ਕਿਤੇ ਇਹ ਬੱਚਿਆਂ ਦਾ ਵੀ ਦੋਸ਼ ਹੈ ਵੀ ਜਿਹੜੇ ਆਪਣੇ ਅ, ਬਾਪ ਨੂੰ ਮ- ਮਤਲਬ ਕੋਈ ਵੀ ਮਾਂ ਜਾਂ ਬਾਪ ਉਹਨਾਂ ਨੂੰ ਲੱਭ ਰਹੇ, ਲੱਭ ਨਹੀਂ ਰਹੇ। ਹੁਣ ਜਿਹੜਾ ਹੁਣ ਗੋਤਾਖੋਰ ਨੇ ਗੱਲ ਕਹੀ ਹੈ ਵੀ ਸਵੇਰ ਤੋਂ ਵਿਅਕਤੀ ਇੱਥੇ ਬੈਠਾ ਪਿਆ, ਤਾਂ ਕਿਸੇ ਨੇ ਇਹਦੀ ਭਾਲ ਨਹੀਂ ਕਰੀ ਹੈ। ਤਾਂ ਅਸੀਂ ਤਾਂ ਕੋਲੋਂ ਮ- ਸਾਡਾ ਕੋਈ ਸਿਸਟਮ ਨਹੀਂ, ਗੋਤਾਖੋਰ ਟੀਮ ਹੈ ਕਿ ਸ੍ਰੀ ਭੋਲੇ ਸ਼ੰਕਰ ਡਾਈਵਰ ਕਲੱਬ ਵੀ, ਫਿਰ ਵੀ ਅਸੀਂ ਲੋਕਾਂ ਨੂੰ ਇੱਥੋਂ ਭੇਜਦੇ ਹਾਂ, ਸਮਝਾ ਬੁਝਾ ਕੇ ਭੇਜਦੇ ਨੇ, ਪਰ ਕਿਤੇ ਨਾ ਕਿਤੇ ਲੋਕ ਅੱਖਾਂ ਤੋਂ ਓਹਲੇ ਹੋ ਕੇ ਦੂਰ, ਮਤਲਬ ਇੱਥੇ ਗੋਤਾਖੋਰ ਬੈਠੇ ਹੁੰਦੇ ਨੇ, ਦੂਰ ਜਾ ਕੇ ਜੰਪ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਉਹਦਾ ਇੱਕ ਤੁਸੀਂ ਸਾਫ਼ ਦੇਖ ਲਓ ਨਤੀਜਾ ਵੀ ਸਾਹਮਣੇ, ਜਿਹਨੂੰ ਅਸੀਂ ਭਜਾਇਆ ਗਿਆ ਸੀਗਾ, ਭੇਜਿਆ ਗਿਆ ਸੀਗਾ, ਪਰ ਉਹ ਵਿਅਕਤੀ ਵੀ ਕੁਛ ਦੇਰਾਂ ਬਾਅਦ ਜਦੋਂ ਗੋਤਾਖੋਰ ਟੀਮ ਇੱਥੋਂ ਚਲੀ ਗਈ ਕੁਛ, ਤੇ ਇੱਕ ਦੋ ਗੋਤਾਖੋਰ ਰਹਿ ਗਏ, ਤਾਂ ਉਸ ਤੋਂ ਬਾਅਦ ਇਹਨੇ ਫਿਰ ਜੰਪ ਕਰਤਾ।
ਦਿਲ 'ਚ ਮਹਿਸੂਸ ਤਾਂ ਹੁੰਦਾ ਹੈ ਨਾ ਕਿ ਭਈ ਆਪਾਂ ਚੌਵੀ ਘੰਟੇ ਉਰੇ ਰਹਿੰਦੇ ਹਾਂ, ਹਨਾ, ਡੈੱਡ ਬੋਡੀਆਂ ਕੱਢਦੇ ਹਾਂ, ਕਿ ਉਰੇ ਸਾਹਮਣੇ ਬੰਦੇ ਨੇ ਛਾਲ ਮਾਰਤੀ ਕਿ ਬਚਾ ਨਹੀਂ ਸਕੇ, ਹਨਾ, ਦਿਲ ਦੇ ਵਿੱਚ ਰਹਿੰਦਾ ਤਾਂ ਹੈਗਾ।
ਇਹ ਮੇਰੀ ਲਾਈਫ ਦੇ ਵਿੱਚ ਮ- ਇੱਕ ਤੋਂ ਦੋ ਕੇਸ ਨੇ ਜਿਹੜੇ ਇੱਥੇ ਕਿਸੇ ਦੀ ਡੈਥ ਹੋਈ ਹੈ, ਨਹੀਂ ਤਕਰੀਬਨ ਤੁਸੀਂ ਪਹਿਲਾਂ ਵੀ ਦੇਖਿਆ ਖਬਰਾਂ ਦੇ ਵਿੱਚ ਜਾਂ ਲੋਕਾਂ ਨੂੰ ਪਤਾ ਲੱਗ ਜਾਂਦਾ, ਇੱਥੋਂ ਜੀਵਿਤ ਹੀ ਲੋਕ ਬਾਹਰ ਜਾਂਦੇ ਨੇ। ਇੱਥੇ ਮਰਨ ਜੇ ਕੋਈ ਛਾਲ ਵੀ ਮਾਰ ਦਿੰਦਾ, ਉਹਨੂੰ ਵੀ ਅਸੀਂ ਜੀਵਿਤ ਬਾਹਰ ਕੱਢ ਦਿੰਦੇ ਨੇ, ਕਿਉਂਕਿ ਪਿਛਲੇ ਤੋਂ ਪਿਛਲੇ ਸਾਲ ਵਿਸਰਜਨ ਦੇ ਵਿੱਚ ਇੱਕ ਬੱਚੇ ਨੇ ਛਾਲ ਮਾਰੀ ਸੀ, ਬੱਚੇ ਨੂੰ ਮਾਂ ਨੇ ਧੱਕਾ ਦਿੱਤਾ ਸੀਗਾ, ਤਾਂ ਉਸ ਨੂੰ ਵੀ ਬੱਚਾ ਗੋਤਾਖੋਰਾਂ ਨੇ ਜੀਵਿਤ ਬਚਾ ਲਿਆ ਸੀਗਾ। ਇਹ ਤਾਂ ਫਿਰ ਵਿਅਕਤੀ ਜਿਹੜਾ ਸਾਡੇ ਓਹਲੇ ਹੋ ਕੇ, ਪਰ ਐਂ ਵੀ ਨਾ ਦੇਖੋ ਕੁਛ ਨਜ਼ਰਾਂ ਤੋਂ ਦੂਰ ਤੁਸੀਂ ਘੁੰਮਣ ਚਲੇ ਗਏ ਭਾਖੜਾ ਦੀ ਪਟੜੀ ਪਟੀ ਦੇ ਨਾਲ, ਉੱਥੇ ਗੋਤਾਖੋਰ ਸ਼ੱਕ ਨਹੀਂ ਕਰਦਾ ਵੀ ਕੀ ਪਤਾ ਅਗਲੇ ਦਾ ਘਰ ਹੋਵੇ, ਕੀ ਪਤਾ ਇਹ ਅੱਗੇ ਰਸਤਾ ਜਾ ਰਿਹਾ ਹੈਗਾ। ਪਰ ਇਸ ਤਰ੍ਹਾਂ ਦੀ ਗੱਲਾਂ ਬਹੁਤ ਹੁੰਦੀਆਂ ਨੇ, ਲੋਕਾਂ ਨੂੰ ਸਮਝਾਉਂਦੇ ਬੁਝਾਉਂਦੇ ਨੇ, ਪਰ ਲੋਕ ਫਿਰ ਵੀ ਨਹੀਂ ਮੰਨਦੇ। ਹੁਣ ਅੱਜ ਹੁਣ ਤੱਕ ਇਹ ਨਹੀਂ ਪਤਾ ਲੱਗਿਆ ਵੀ ਇਹ ਵਿਅਕਤੀ ਕੌਣ ਹੈ, ਕਿੱਥੇ ਦਾ ਰਹਿਣ ਵਾਲਾ, ਪਟਿਆਲੇ ਦਾ ਕਿ ਕਿਤੇ ਬਾਹਰ ਤੋਂ ਆਇਆ ਹੈਗਾ। ਪਰ ਇਹ ਇਹ ਕਿਸੇ ਪ੍ਰਕਾਰ ਦੀ ਹਲੇ ਜਾਣਕਾਰੀ, ਜਿਹਦੇ ਜੇਬ ਤੋਂ ਇੱਕ ਸੌ ਦਸ ਰੁਪਏ ਨਿਕਲੇ ਨੇ, ਇੱਕ ਚਾਬੀ ਨਿਕਲੀ ਹੈ ਔਰ ਵਾਈਟ ਪਜਾਮਾ ਕੁੜਤਾ ਇਸਨੇ ਪਾ ਰੱਖਿਆ ਹੈਗਾ। ਪਰ ਹੁਣ
ਜੇ ਪਰਿਵਾਰ ਨੇ ਸ਼ਨਾਖਤ ਕਰਨੀ ਹੈ, ਕੋਈ ਸਰੀਰ ਦੇ ਉੱਪਰ ਕੋਈ ਨਿਸ਼ਾਨ ਵਗੈਰਾ ਕੁਝ ਹੋਵੇ, ਕੋਈ ਟੈਟੂ ਬਣਿਆ ਹੁੰਦਾ ਜਿਵੇਂ ਕੁਝ, ਹੋਵੇ, ਕੋਈ ਤਿਲ ਵਗੈਰਾ ਹੁੰਦਾ ਨਾ, ਕੋਈ ਸ਼ਨਾਖਤ ਜਿਵੇਂ ਪਰਿਵਾਰ ਨੇ ਕਰਨੀ ਹੈ ਤਾਂ ਕਿਸ ਤਰ੍ਹਾਂ ਕਰ ਸਕਦਾ ਹੈ? ਤੇ ਹੁਣ ਅਗਲੀ ਕਾਰਵਾਈ ਕੀ ਹੈ? ਪੁਲਿਸ ਨੂੰ ਤੁਸੀਂ ਫੋਨ ਕੀਤਾ?
ਜੀ, ਪੁਲਿਸ ਨੂੰ ਇਤਲਾਹ ਦੇ ਚੁੱਕਿਆ ਹੈਗਾ। ਇਹ ਜਿਹੜਾ ਵਿਅਕਤੀ ਦੇਖੋ, ਇਹ ਤਾਂ ਨਾਲ ਦੀ ਨਾਲ ਹੀ ਮਤਲਬ ਕੰਮ ਹੋ ਗਿਆ। ਜੇ ਕਿਤੇ ਗੋਤਾਖੋਰ ਨਾ ਹੁੰਦੇ ਸ਼ਾਇਦ ਸ਼ਵ ਵੀ, ਡੈੱਡ ਬੋਡੀ ਵੀ ਇੱਥੇ ਨਹੀਂ ਮਿਲਣੀ ਸੀਗੀ। ਉਹ ਤਾਂ ਚਲੋ ਵੀ ਜੇ ਬੰਦਾ ਜੀਵਿਤ ਕਰਕੇ ਵੀ ਫਟਾਫਟ ਇਹਨੂੰ, ਗੋਤਾਖੋਰ ਹਮੇਸ਼ਾ ਵੀ ਚਾਹੇ ਉਹ ਡੈੱਡ ਬੋਡੀ ਚਾਹੇ ਉਹ ਕੋਈ ਵਿਅਕਤੀ ਹੈ, ਉਹਨੂੰ ਕੱਢਣ ਦੀ ਕੋਸ਼ਿਸ਼ ਕਰਦਾ ਵੀ ਫਟਾਫਟ ਕੱਢ ਲਈਏ, ਕੀ ਪਤਾ ਇਹ ਵਿਅਕਤੀ ਬਚ ਜਾਵੇ। ਪਰ ਜਿਹੜਾ ਕਿ ਇਹ ਵਿਅਕਤੀ ਹੈ, ਹੁਣ ਇਹਦੀ ਪਹਿਚਾਣ ਇਸ ਕਰਕੇ ਵੀ ਇਹ ਤਾਂ ਹਾਲੇ ਠੀਕ ਹੈ, ਕੰਡੀਸ਼ਨ ਠੀਕ ਹੈ, ਕੋਈ ਖਰਾਬ ਨਹੀਂ ਹੋਈ ਹੈ, ਪਰ ਫਿਰ ਵੀ ਜਿਹੜੀ ਮਤਲਬ ਡੈੱਡ ਬੋਡੀ ਪੁਰਾਣੀ ਹੋ ਜਾਂਦੀਆਂ ਨੇ, ਉਹਨਾਂ ਦੇ ਉੱਪਰ ਕੋਈ ਟੈਟੂ, ਕੋਈ ਕੜਾ, ਅੰਗੂਠੀ, ਛੱਲਾ, ਕੋਈ ਆਪਰੇਸ਼ਨ ਜਾਂ ਕੱਪੜੇ ਕੋਈ ਹੁੰਦੇ ਨੇ, ਉਸ ਤਰ੍ਹਾਂ ਦੀ ਪਹਿਚਾਣ ਹੁੰਦੀ ਹੈ। ਔਰ ਇਸ ਵਿਅਕਤੀ ਨੇ ਦੋ ਦੋ ਕੜੇ ਪਾਏ ਹੋਏ ਨੇ ਸਟੀਲ ਦੇ ਔਰ ਵਾਈਟ ਪਜਾਮਾ ਕੁੜਤਾ ਪਾਇਆ ਹੋਇਆ, ਸਿਰ ਤੋਂ ਗੰਜਾ ਹੈਗਾ ਔਰ ਦਾੜੀ ਹਲਕੀ ਹਲਕੀ ਵਾਈਟ ਕਲਰ ਦੀ ਆ ਰਹੀ ਹੈ। ਲਗਭਗ ਪੰਜ ਪੰਜ ਫੁੱਟ ਦਾ ਕੱਦ ਹੈ, ਇਸ ਤੋਂ ਜ਼ਿਆਦਾ ਕੱਦ ਨਹੀਂ, ਪੈਂਤੀ ਤੀਹ ਕਿਲੋ ਦਾ ਭਾਰ ਹੈ ਵਿਅਕਤੀ ਦਾ।
ਬਿਲਕੁਲ, ਤੁਸੀਂ ਇਹ ਤਸਵੀਰ ਦੇਖ ਪਾ ਰਹੇ ਹੋ ਕਿ ਇਹ ਡੈੱਡ ਬੋਡੀ ਹੈ, ਜਿਹੜਾ ਬਜ਼ੁਰਗ ਵਿਅਕਤੀ ਪਟਿਆਲਾ ਦੀ ਨਾਭਾ ਰੋਡ ਸਥਿਤ ਭਾਖੜਾ ਨਹਿਰ ਦੇ ਵਿੱਚ ਸਵੇਰ ਤੋਂ ਹੀ ਉਰੇ ਘੁੰਮ ਰਿਹਾ ਸੀ ਅਤੇ ਛਾਲ ਮਾਰ ਗਿਆ ਤੇ ਵੱਡਾ ਕਦਮ ਇਸਨੇ ਚੁੱਕਿਆ। ਹੁਣ ਗੋਤਾਖੋਰਾਂ ਨੇ ਇਹ ਡੈੱਡ ਬੋਡੀ ਨੂੰ ਬਾਹਰ ਕੱਢਿਆ ਤੇ ਬਹੱਤਰ ਘੰਟਿਆਂ ਦੇ ਲਈ ਮੋਰਚਰੀ ਘਰ ਵਿਖੇ ਰਖਵਾਇਆ ਜਾਵੇਗਾ ਇਸ ਡੈੱਡ ਬੋਡੀ ਨੂੰ, ਜਿੱਥੇ ਪਰਿਵਾਰ ਪਹੁੰਚ ਕੇ ਸ਼ਨਾਖਤ ਕਰ ਸਕਦੇ ਨੇ। ਜਿਨ੍ਹਾਂ ਦੇ ਪਰਿਵਾਰ ਦਾ ਇਹ ਜੀ ਹੈ, ਉਹਨਾਂ ਦੇ ਲਈ ਕਾਫੀ ਵੱਡਾ ਘਾਟਾ ਹੈ, ਕਿਉਂਕਿ ਐਡਾ ਵੱਡਾ ਕਦਮ ਚੁੱਕਣਾ, ਕੁਝ ਨਾ ਕੁਝ ਤਾਂ ਦਿਮਾਗ ਦੇ ਵਿੱਚ ਚੱਲਦਾ ਪਿਆ ਸੀ ਜਾਂ ਕੋਈ ਪਰੇਸ਼ਾਨੀ ਸੀਗੀ, ਉਸ ਨੂੰ ਬੈਠ ਕੇ ਹੱਲ ਕੀਤਾ ਜਾ ਸਕਦਾ ਸੀਗਾ ਇਸ ਕਦਮ ਚੁੱਕਣ ਨਾਲੋਂ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।